ਆਹ ਬੰਦਾ ਪਹਿਲਾਂ ਤਾਂ ਪੰਛੀਆਂ ਦੇ ਲਈ ਆਲ੍ਹਣੇ ਲਾਈ ਬੈਠਾ ਸੀ, ਅੱਜ ਇਹ ਪਹੀ ਦੇ ਨਾਲ ਨਾਲ ਆਪਣੇ ਵਾਹਣ ਦੇ ਨਾਲ ਨਾਲ ਰੁੱਖ ਲਵਾਈ ਬੈਠਾ। ਇਹਦੇ ਨਾਲ ਕਰਦੇ ਹਾਂ ਗੱਲ ਵੀ ਯਾਰ ਇਹਦੇ ਫਸਲ ਨਹੀਂ ਮਾਰਦੇ ਹੋਣੇ ਰੁੱਖ। ਤੇ ਚਿੱਟੇ ਪਾਈ ਬੈਠਾ ਅੱਜ ਤਾਂ। ਕਿਉਂ ਬਾਈ, ਕੀ ਹਾਲ ਆ?
ਵਧੀਆ ਜੀ।
ਕੀ ਬਣਦਾ?
ਕੁਛ ਨਹੀਂ ਬਣਦਾ, ਦਰਖਤਾਂ ਦਾ ਆਨੰਦ ਲੈਂਦੇ ਹਾਂ, ਸਾਵੇਂ ਬੈਠੇ ਹਾਂ।
ਅੱਛਾ, ਆਨੰਦ ਤਾਂ ਠੀਕ ਹੈ, ਏਸੀ ਊਸੀ ਚ ਬਹਿ ਜਾਂਦਾ ਜਾ ਕੇ।
ਯਾਰ ਏਸੀ ਵਾਲੀ ਹਵਾ ਸੰਦੀਪ ਕਿੱਥੇ ਹੈ?
ਹੈਂ?
ਜਿਹੜਾ ਇਹ ਮਾਹੌਲ ਹੈ।
ਹਾਂ।
ਪਹਿਲਾਂ ਪੁਰਾਣੇ ਜਿਹੜੇ ਬਜ਼ੁਰਗ ਦਰਖਤਾਂ ਥੱਲੇ ਬਹਿੰਦੇ ਸੀ, ਉਹ ਕਮਲੇ ਸੀ?
ਨਹੀਂ ਕਮਲੇ ਨਹੀਂ, ਏਸੀ ਦਾ ਤਾਂ ਵਧੀਆ ਫ੍ਰੀ ਬਿਜਲੀ ਹੈ ਯਾਰ, ਸਾਰਾ ਕੁਝ ਹੈਗਾ।
ਬਿਜਲੀ ਫ੍ਰੀ ਨੂੰ ਕੀ ਕਰਾਂਗੇ, ਨੁਕਸਾਨ ਵੀ ਹੈ ਬਾਈ। ਹਰ ਇੱਕ ਬੰਦਾ ਕਹਿੰਦਾ ਮੇਰੇ ਗੋਡੇ ਦੁਖਦੇ ਨੇ, ਗਿੱਟੇ ਦੁਖਦੇ ਨੇ। ਕਾਹਦੇ ਨਾਲ ਦੁਖਦੇ ਨੇ ਉਹ?
ਅੱਛਾ।
ਏਸੀ ਨਾਲ ਹੀ ਦੁਖਦੇ ਨੇ।
ਅੱਛਾ, ਤੇ ਮੈਨੂੰ ਐਂ ਦੱਸ, ਮੈਂ ਊਂ ਤਾਂ ਤੇਰੀ ਮਰਜ਼ੀ ਆ ਵੈਸੇ, ਮੰਨਣਾ ਤਾਂ ਤੂੰ ਹੁੰਦਾ ਨਹੀਂ, ਗੱਲ ਤਾਂ ਤੂੰ ਪੁੱਠੀ ਕਰਨੀ ਹੁੰਦੀ ਆ। ਵੀ ਆਹ ਤੂੰ ਦਰਖਤ ਲਾ ਤੇ, ਆਹ ਤੇਰੀ ਜ਼ਮੀਨ ਆ ਹਨਾ? ਇਹ ਦਰਖਤ ਤੇਰੀ ਫਸਲ ਨਹੀਂ ਮਾਰਨਗੇ?
ਇਹ ਕੀ ਮਾਰਦੇ ਨੇ ਫਸਲ ਯਾਰ ਸੰਦੀਪ?
ਹੈਂ?
ਇਹੋ ਜਿਹੇ ਮੱਤਾਂ ਤੈਨੂੰ ਕੌਣ ਦਿੰਦਾ ਸਾਡੇ ਕੋਲੇ ਆਉਣ ਨੂੰ ਵੀ ਯਾਰ ਤੁਸੀਂ ਆਹ ਕਰਿਆ ਕਰੋ ਯਾਰ।
ਉਹ ਐ ਨਹੀਂ, ਦੇਖ ਮੇਰਾ ਤਾਂ ਯਾਰ ਫਰਜ਼ ਬਣਦਾ ਸਵਾਲ ਕਰਨ ਦਾ ਵੀ ਦੇਖ।
ਸਵਾਲ ਤੁਸੀਂ ਚੱਜ ਦੇ ਕਰਿਆ ਕਰੋ ਨਾ।
ਨਾ ਇੱਧਰ ਦੇਖ, ਆਹ ਤੇਰੀ ਅੱਜ ਤਾਂ ਇਹ ਛੋਟੇ ਆ ਦਰਖਤ, ਕੱਲ ਨੂੰ ਤੇਰੇ ਇੱਥੇ ਤੈਨੂੰ ਅੱਗ ਨਾਲ ਮੱਚਣਗੇ, ਫੇਰ ਵੀਡੀਓ ਬਣਨਗੀਆਂ, ਲੋਕ ਕਹਿਣਗੇ ਦਰਖਤ ਮਚਾ ਤੇ।
ਆਹ ਦੇਖ ਲੈ। ਹਾਂ, ਆਪਾਂ ਮੱਚਣ ਨਹੀਂ ਦਿੰਦੇ ਬਾਈ।
ਤੂੰ ਅੱਛਾ, ਤੂੰ ਅੱਗ ਵੀ ਨਹੀਂ ਲਾਉਂਦਾ ਹਨਾ? ਚੱਲ ਇਹ ਹਾਂ,
ਜੇ ਅੱਗ ਲਾਉਣ ਦਾ ਵੀ ਤਰੀਕਾ ਬਾਈ, ਨਾਲ ਹਲਾਂ ਨਾਲ ਗੇੜਾ ਦੇ ਲਓ।
ਅੱਛਾ।
ਐਡਾ ਕਿੱਡਾ ਕੁ ਫਾਹਾ ਹੁੰਦਾ, ਬਥੇਰਾ ਐਡੇ ਐਡੇ ਟਰੈਕਟਰ ਨੇ ਆਪਣੇ ਕੋਲ, ਇੱਕ ਗੇੜਾ ਦਿੱਤਾ ਵਾਧੂ ਹੈ।
ਨਹੀਂ ਫਿਰ ਵੀ ਇਹ ਫਸਲ ਉੱਪਰੋਂ ਤਾਂ ਮਾਰਨਗੇ ਹੀ।
ਯਾਰ ਇਹ ਤਾਂ ਕੁਦਰਤ ਹੈ, ਜੇ ਗੜੇ ਪਾਤੇ ਫੇਰ।
ਹੂੰ। ਨਹੀਂ ਗੜੇ ਤਾਂ ਯਾਰ ਉਹ ਤਾਂ ਚੱਲ
ਉਹ ਵੀ ਕੁਦਰਤੀ ਹੈ। ਜੇ ਦਰਖਤਾਂ ਦੀ ਮੰਨ ਲਾ ਕੀ ਮਾਰ ਦੇਣਗੇ, ਇੱਕ ਸਿਆੜ ਮਾਰ ਦੇਣਗੇ, ਦੋ ਮਾਰ ਦੇਣਗੇ, ਉਹ ਜਿਹਾ ਵਿੱਚ ਜੇ ਪੱਤਾ ਹੁੱਤਾ ਉਰੇ ਹੀ ਬਣਦਾ।
ਉਹ ਤਾਂ ਹਾਂ ਹਾਂ। ਨਹੀਂ ਯਾਰ ਐਂ ਆ, ਅੱਜ ਇਹ ਛੋਟੇ ਆ ਵੀ ਮੈਂ ਤਾਂ ਇਹ ਕਹੀ ਜਾਂਦਾ ਵੀ ਤੈਨੂੰ ਕੱਲ ਨੂੰ ਤੇਰੇ ਆਂਢ ਗੁਆਂਢ ਵੀ ਕਹੂਗਾ ਵੀ ਤੂੰ ਆਹ ਦਰਖਤ ਐਡੇ ਯਾਰ ਲਾ ਤੇ ਵੀ ਸਾਡੇ ਛਾਂ ਆਉਂਦੀ ਐ।
ਆਂਢ ਗੁਆਂਢ ਆਂਢ ਗੁਆਂਢ ਕਿਹੜਾ ਬਹਿੰਦੇ ਨਹੀਂ, ਸਾਵੇਂ ਬਹਿੰਦੇ ਨੇ। ਹੁਣ ਤੂੰ ਨਿਗਾਹ ਮਾਰ ਕੇ ਦੇਖਾ, ਉਹ ਮਾਈਆਂ ਕੱਖ ਖੋਦਦੀਆਂ ਫਿਰਦੀਆਂ ਨੇ।
ਹਾਂ।
ਆਹ ਰੇਹੜੀਆਂ ਖੜ੍ਹੀਆਂ ਤਿੰਨ ਉਹਨਾਂ ਦੀਆਂ, ਉਹਨਾਂ ਨੂੰ ਕਿਹੜਾ ਇੱਥੇ ਕੋਠਾ ਪਾਇਆ ਪਿਆ, ਵਿਚਾਰੀਆਂ 10 ਮਿੰਟ ਆਰਾਮ ਕਰ ਲੈਣਗੀਆਂ।
ਹਾਂ। ਹਾਂ।
ਤੂੰ 5-10 ਮਿੰਟ ਖੜ੍ਹ ਜਾ, ਉਹ ਕੱਖ ਵੱਢ ਕੇ ਦਰਖਤਾਂ ਥੱਲੇ ਆ ਕੇ ਬੈਠਣਗੀਆਂ।
ਹੂੰ।
ਜੇ ਲੱਗਿਆ ਦਰਖਤ ਤਾਂ ਹੀ ਆਉਂਦੀਆਂ ਨੇ ਬਾਈ।
ਹੂੰ। ਨਹੀਂ ਹੋਰ ਇਹਦਾ ਕੀ ਤੈਨੂੰ ਕੀ ਫਾਇਦਾ ਹੋਣਾ
ਯਾਰ ਫਾਇਦਾ ਹੀ ਫਾਇਦਾ, ਦੇਖ ਯਾਰ ਧੁਰ ਤੱਕ 70 ਦਰਖਤ ਲੱਗੇ ਪਏ ਨੇ, ਜਿੱਥੇ ਜੀਅ ਕਰਦਾ ਸਾਵੇਂ 2 ਮਿੰਟ ਹੋ ਕੇ ਬਹਿ ਜਾਓ। ਹੁਣ ਮੰਨ ਲਾ ਝੋਨਾ ਲਾਵਾਂਗੇ ਆਪਾਂ, ਕਿੰਨੀ ਗਰਮੀ ਹੋ ਜੂ, ਉਦੋਂ ਦਰਖਤਾਂ ਥੱਲੇ ਕਿਉਂ ਭੱਜਦੇ ਤੁਸੀਂ?
ਹੂੰ। ਹੂੰ। ਨਹੀਂ ਦਰਖਤਾਂ ਥੱਲੇ
ਤੇਰੇ ਵਰਗਾ ਕੱਦੂ ਕਰਕੇ ਜਰਕ ਨੇ ਕਹਿੰਦਾ ਉਹ ਸਾਹਮਣੇ ਚਲੇ ਟਾਹਲੀ ਦੇ, ਉੱਥੇ ਛਾਂ ਵਧੀਆ। ਜੇ ਲਾਵਾਂਗੇ ਟਾਹਲੀਆਂ ਫੇਰ ਹੀ ਬਣਨਗੀਆਂ।
ਇਹ ਤੂੰ ਵੇਚਦੀ ਐ ਦੁਬਾਰਾ ਵੱਢ ਕੇ?
ਵੇਚ ਯਾਰ, ਫਿਰ ਕੀ ਕਰ ਲਾਂਗੇ ਵੇਚ ਕੇ, ਕੀ ਖੱਟ ਲਾਂਗੇ ਇਹਦਾ?
ਬਹੁਤ ਪੈਸੇ ਬਣਨਗੇ ਟਾਹਲੀਆਂ ਦੇ ਤਾਂ।
ਨਹੀਂ ਨਹੀਂ ਯਾਰ, ਇਹ ਤਾਂ ਯਾਰ ਤੁਹਾਡੀਆਂ ਸੋਚਾਂ ਹੋਰ ਨੇ ਲੋਕਾਂ ਦੀਆਂ, ਸਾਡੀਆਂ ਸੋਚਾਂ ਹੋਰ ਨੇ। ਹੁਣ ਮੰਨ ਕੇ ਚੱਲ ਕੋਈ ਗਰੀਬ ਗੁਰਬਾ ਕੋਈ ਤੁਰਿਆ ਫਿਰਦਾ ਰਾਹੀ ਬੰਦਾ ਛਾਵੇਂ ਬੈਠੂ, 100 ਸੀਸ ਦਿੰਦਾ। ਮਚਾਉਣ ਵਾਲੇ ਤਾਂ ਪਹਿਲਾਂ ਹੀ ਬਹੁਤ ਨੇ, ਦੇਖਿਆ ਕਰ ਸੜਕਾਂ 'ਤੇ ਅੱਗ ਲਾਈ ਪਈ ਹੁੰਦੀ ਹੈ, ਕਿੰਨੇ ਕਿੰਨੇ ਮਚਾਏ ਪਏ ਨੇ। ਤੂੰ ਸੜਕਾਂ ਦੇ ਉੱਤੇ ਅੱਗੇ ਆਪਾਂ ਜਾਂਦੇ ਸੀਗੇ, ਨਹਿਰਾਂ 'ਤੇ ਕਿੰਨੇ ਦਰਖਤ, ਕਿੰਨੀ ਆਰਾਮਦਾਰੀ ਹੈ।
ਹੂੰ
ਅਸੀਂ ਨਾ ਰੱਖੜੇ ਜਾਂਦੇ ਨੇ ਬਾਬੇ ਦੇ, ਜਦੋਂ ਸੰਗਰੂਰ ਤੋਂ ਭਲਵਾਨ ਨੂੰ ਪੈ ਜਾਂਦੇ ਆ, ਤੂੰ ਜਾ ਕੇ ਦੇਖੀ ਉੱਥੇ ਦੋਨੇ ਪਾਸੇ ਇੰਨੇ ਦਰਖਤ ਨੇ ਸੰਦੀਪ, ਜੇ ਇੱਥੇ ਆਪਣੇ ਤਾਪਮਾਨ ਗੱਡੀ ਦਾ 80 'ਤੇ ਹੈ, ਉੱਥੇ ਆ ਕੇ 60 'ਤੇ ਰਹਿ ਜਾਂਦਾ, ਇੰਨਾ ਫਰਕ ਹੈ।
ਹੂੰ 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 ਹੂੰ।
ਦੋਨੇ ਪਾਸੇ ਦਰਖਤ ਨੇ। ਗੱਲ ਕਰ ਠੀਕ ਆ, ਹੁਣ ਜਿਵੇਂ ਤੇਰੇ ਵਰਗਾ ਰਾਇਆਂ ਦੇਣ ਲੱਗ ਜਾਂਦਾ, ਇਹਨੂੰ ਵੱਢ ਦੋ ਜੀ, ਐਂ ਕਰ ਦੋ।
ਉਹ ਐ ਨਹੀਂ ਬਈ, ਆਪਾਂ ਰਿਆਂ ਰੂਆਂ ਨਹੀਂ ਦਿੰਦੇ, ਆਪਾਂ ਤਾਂ ਯਾਰ ਤੇਰਾ ਫਾਇਦਾ ਸੋਚਦੇ ਆ। ਇੱਥੇ ਕਬੈਨ ਦੇ ਵਿੱਚ ਅੜੂ, ਕਬੈਨ ਦੇ ਵਿੱਚ ਨਹੀਂ ਅੜੂ।
ਨਹੀਂ ਮੈਨੂੰ ਕੁਛ ਨਹੀਂ, ਕੋਈ ਨਾ।
ਆ ਜਾ ਦੇਖਦਾ ਮੈਂ, ਆ ਜਾ।
ਕੰਬਾਈਨ ਦੇ ਵਿੱਚ ਯਾਰ ਇੱਧਰ ਕਿੱਧਰ ਕੰਬਾਈਨਾਂ ਬਾਹਣਾ ਵਿੱਚ ਦੀ ਆ ਜਾਂਦੇ ਨੇ, ਕੰਬਾਈਨ ਨੂੰ ਕੀ ਫਾਹਾ ਆਉਂਦਾ? ਕੰਬਾਈਨ ਦਾ ਇੱਕ ਦਿਨ ਆਉਣਾ, ਦੋ ਦਿਨ ਆਉਣਾ।
ਆ ਮੈਨੂੰ ਲੱਗਦਾ ਥਾਂ ਹੋਊਗਾ, ਖਾਲ ਦਾ ਹੋਊਗਾ ਥਾਂ ਤੇ ਆਹ ਪਹੀ ਹੋਊਗੀ।
ਹਾਂ,
ਮੈਨੂੰ ਲੱਗਦਾ ਇਹ ਪੰਜ ਕੁ ਕਰਮਾਂ ਦਾ ਹੋਊ। ਪੰਜ ਕਰਮਾਂ ਵਿੱਚ ਦੀ ਕਬੈਨ ਲੰਘ ਜੂ।
ਪੰਜ ਕਰਮਾਂ ਵਿੱਚ ਦੀ ਕਿੰਨਾ ਹੋ ਗਿਆ ਤੈਨੂੰ ਪਤਾ?
ਕਿੰਨਾ ਹੋ ਗਿਆ?
25 ਫੁੱਟ ਹੋ ਗਿਆ।
ਅੱਛਾ
25 ਫੁੱਟ ਵੀ ਦੀ ਕੰਬਾਈਨ ਦਾ 11 ਫੁੱਟ ਹੁੰਦੀ ਹੈ।
ਅੱਛਾ ਅੱਛਾ, ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਰਾਹ?
ਕੋਈ ਨੁਕਸਾਨ ਨਹੀਂ ਬਾਈ ਇਹ ਤਾਂ। ਹੁਣ ਤੂੰ ਨਿਗਾਹ ਮਾਰ ਕੇ ਦੇਖ, 70 ਦਰਖਤ ਨੇ, ਕਿੰਨੀ ਛਾਂ ਆਈ ਪਈ ਹੈ ਦੀਦਾ।
ਨਹੀਂ ਪ੍ਰਧਾਨ, ਕੰਮ ਤਾਂ ਤੂੰ ਵਧੀਆ ਕੀਤਾ ਇਹ, ਪਰ ਐਂ ਆ ਵੀ ਲੋਕ ਕਹਿੰਦੇ ਆ ਨਾ ਬਈ, ਮੈਂ ਤਾਂ ਲੋਕਾਂ ਕਰਕੇ ਕਹਿਣਾ ਯਾਰ।
ਯਾਰ ਲੋਕ ਤਾਂ ਬਾਈ ਦੇਖ, ਤੈਨੂੰ ਮੈਂ ਪਹਿਲਾਂ ਵੀ ਕਹੀ ਜਾਂਦਾ, ਲੋਕ ਤਾਂ ਜਦੋਂ ਕਹਿਣਗੇ ਕਹਿਣਗੇ ਤੂੰ ਹੀ ਕਹੀ ਜਾਂਦਾ।
ਉਹ ਨਹੀਂ, ਮੈਂ ਤਾਂ ਬਈ ਇਹ ਵੀਡੀਓ ਮੈਸੇਜ ਲਈ ਬਣਾ ਰਿਹਾ ਸੀ ਵੀ ਤੂੰ ਚੰਗਾ ਕੰਮ ਕੀਤਾ, ਤੂੰ ਚੰਗਾ ਕੰਮ ਕੀਤਾ ਵੀ ਤੂੰ ਆਹ ਦਰਖਤ ਲਾਏ ਆ।
ਪਰ ਮੈਸੇਜ ਲਈ ਤਾਂ ਬਈ ਚੰਗਾ ਤਾਂ
ਮੈਂ ਤਾਂ ਤੇਰੇ ਕਰਕੇ ਤੇਰੀ ਹੌਸਲਾ ਅਫਜ਼ਾਈ ਕਰਨ ਆਇਆ ਸੀ ਵੀ ਲੋਕਾਂ ਨੂੰ ਆਪਾਂ ਦੱਸੀਏ ਵੀ ਯਾਰ ਆਹ ਭਰਾ ਨੇ ਵੀ ਲਾਏ ਆ।
ਮੈਂ ਤਾਂ ਬਾਈ ਇੱਕ ਸੁਨੇਹਾ ਦੇਣਾ ਲੋਕਾਂ ਨੂੰ ਵੀਰ ਬਣ ਕੇ, ਜੇ ਕੋਈ ਕਲੱਬ ਦਾ ਮੁੰਡਾ ਲਾਉਂਦਾ, ਪਿੰਡ ਦਾ ਕੋਈ ਲਾਉਂਦਾ ਬਾਈ ਲਵਾਓ, ਸਾਂਭ ਸੰਭਾਲ ਕਰੋ ਉਹਨਾਂ ਦੀ ਜਿੰਨੀ ਕੁ ਹੁੰਦੀ ਹੈ।
ਹੂੰ ਹੂੰ
ਚਲ ਮੈਂ ਵੀ ਨਹੀਂ ਕਹਿੰਦਾ ਤੁਸੀਂ ਬਾਲਟੀਆਂ ਨਾਲ ਲਿਆ ਲਿਆ ਪਾਣੀ ਪਾਓ, ਵੀ ਜਦੋਂ ਕਿਰਾਂ ਚੱਲ ਪਏ ਇਹਨਾਂ ਨੇ ਆਪੇ ਆਕਸੀਜਨ ਦੇਈ ਜਾਣੀ, ਆਪੇ ਪਾਣੀ ਲਈ ਜਾਣਾ।
ਹੂੰ
ਹੁਣ ਮੰਨ ਲੈ ਕਿਤੇ ਕੋਈ ਆਪਣੇ ਖੇਤ ਜਾਮਣ ਲੱਗੀ ਹੈ, ਹੁਣ ਮੌਸਮ ਉਹ ਜਾਮਣ ਖਾਧੀ ਜਾਂਦੀ ਹੈ, ਕੋਈ ਅੰਬ ਲੱਗਦਾ, ਕੋਈ ਅਮਰੂਦ ਲੱਗਦਾ, ਮਾੜਾ ਕੀ ਹੈ ਇਹਦਾ, ਕਿੰਨਾ ਕੁ ਨੁਕਸਾਨ ਕਰ ਦੇਣਗੇ ਇਹ?
ਹੂੰ ਹੂੰ ਹੂੰ।
ਇਹਦਾ ਬਸ ਇੱਕ ਲੋਕਾਂ ਨੂੰ ਆਇਆ ਹੋਗਾ ਨੁਕਸਾਨ ਨੁਕਸਾਨ, ਜੇ ਪਰਮਾਤਮਾ ਨਹੀਂ ਕਰਤਾ ਫਿਰ ਕੀ ਕਰੋਗੇ?
ਨਹੀਂ, ਇਹ ਤਾਂ ਗੱਲ ਹੈਗੀ ਆ ਬਾਈ। ਦੇਖ ਵੀ ਜੇ ਕੋਈ ਬੰਦਾ ਲਾ ਗਿਆ ਦਰਖਤ ਹਨਾ, ਹੁਣ ਇਹ ਤਾਂ ਹੈ ਨਹੀਂ ਵੀ ਕਲੱਬ ਵਾਲੇ ਮੁੰਡੇ 20 ਹੋਣਗੇ, 30 ਹੋਣਗੇ, 10 ਹੋਣਗੇ, ਉਹਨਾਂ ਨੇ ਆਪਦੇ ਕੰਮ ਵੀ ਕਰਨੇ ਆ। ਵੀ ਜੇ ਆਪਣੇ ਇੱਥੇ ਹੁਣ 70 ਦਰਖਤ ਆ, ਤੁਸੀਂ ਇਹਨੂੰ ਪਾਣੀ ਪਾ ਦਿੰਦੇ ਹੋ, 70 ਤੁਸੀਂ ਚਲਾ ਤੇ, ਜੇ ਇਹ ਨਾ ਚਲਾਉਂਦੇ, ਤੁਸੀਂ ਪਾਣੀ ਨਾ ਪਾਉਂਦੇ ਤਾਂ ਇਹਨਾਂ ਨੇ ਮੱਚ ਜਾਣਾ ਸੀ, ਠੀਕ ਹੈ।
ਚਲਾ ਤੇ ਮੱਚ ਜਾਣੀ ਸੀ, ਕੋਈ ਸ਼ੱਕ ਨਹੀਂ।
ਜੇ ਤੁਸੀਂ ਇਹ ਸੋਚ ਲਾਂਦੇ ਵੀ ਯਾਰ ਉਹ ਤਾਂ ਲਾ ਗਏ, ਕਈ ਬੰਦੇ ਕੀ ਕਰਦੇ ਆ ਨਾ, ਜਦੋਂ ਦਰਖਤ ਲਾਤਾ ਮਾੜਾ ਜਿਹਾ ਪੱਟ ਕੇ ਉੱਥੇ ਹੀ ਛੱਡ ਦਿੰਦੇ ਆ ਵੀ ਇਹ ਵੀ ਨਾ ਹੋਵੇ ਵੀ ਇਹ ਪੱਟਿਆ ਵੀ ਇਹ ਤਾਂ ਜੀ ਸੁੱਕ ਗਿਆ।
ਸੁੱਕ ਯਾਰ ਸੰਦੀਪ, ਉਹ ਤਾਂ ਮੈਂ ਤੈਨੂੰ ਦੱਸਿਆ ਨਾ ਵੀ ਲੋਕਾਂ ਦੀ ਸੋਚ ਦਾ ਫਰਕ ਹੈ।
ਹੂੰ
ਜੇ ਕੋਈ ਬੰਦਾ ਮਿਹਨਤ ਕਰਕੇ ਲਾਉਂਦਾ ਹੈ, ਫਿਰ ਲਵਾਓ ਨਾ, ਜਵਾਬ ਦੇ ਦਿਓ ਵੀ ਯਾਰ ਆਪਾਂ ਬਾਈ ਲਵਾਉਣਾ ਨਹੀਂ ਸੰਦੀਪ, ਤੁਸੀਂ ਜਾਓ ਬਾਈ, ਸਾਨੂੰ ਕੋਈ ਲੋੜ ਨਹੀਂ ਇਹ ਕੰਮਾਂ ਦੀ।
ਹੂੰ ਹਾਂ, ਇਹੀ ਤਾਂ ਗੱਲ ਹੈ, ਇਹੀ ਤਾਂ ਗੱਲ ਹੈ। ਹੂੰ
ਜੇ ਲਵਾਇਆ ਤਾਂ ਪਾ ਲਓ। ਹੁਣ ਮੇਰੀ ਦੁਕਾਨ ਤੇ ਵੀ ਲੱਗੇ ਪਏ ਨੇ, ਅਗਲਾ ਮੈਨੂੰ ਬਥੇਰਾ ਉੱਥੇ ਕਹਿੰਦਾ ਤੈਨੂੰ ਡਿੱਕੇ ਲੱਗਦਾ, ਕੀ ਡਿੱਕਾ ਲੱਗਦਾ, ਤੂੰ ਜਾਣਨੀ ਹੈ।
ਹੂੰ ਯਾਰ ਬਾਈ, ਆਹ ਦੇਖ 25 ਫੁੱਟ ਚੌੜਾ ਰਾਹ ਨਾ, ਤੇ ਇਹਦੇ ਹਾਂ।
ਹਾਂ, ਕੀ ਰੋਕ ਲੂ ਇਹਦੇ ਵਿੱਚੋਂ? ਆਹ ਥੱਲੇ ਸੰਗੇ ਜਾਣਗੇ, ਇਹ ਸੰਗ ਕਿਸ ਤਰ੍ਹਾਂ ਲੰਘ ਜਾਣਗੇ ਇਹ।
ਹੂੰ
ਮੰਨ ਲਾ ਜਦੋਂ ਹੁਣ ਝੋਨਾ ਲਾਵਾਂਗੇ ਆਪਾਂ ਬਈ, ਕਿੰਨੇ ਆਪਣੇ ਨਾਲ ਲੇਬਰ ਹੁੰਦੀ ਹੈ, ਕਿੱਥੇ ਬਹਾਉਂਗੇ, ਧੁੱਪੇ ਬੈਠਣਗੇ ਉਹ।
ਹੂੰ ਹੂੰ
ਇੱਕ ਤਾਂ ਤੱਤਾ ਪਾਣੀ ਹੁੰਦਾ ਵਿਚਾਰਿਆਂ ਨੂੰ ਉਹਨਾਂ ਨੂੰ।
ਨਹੀਂ, ਆ ਮੈਂ ਦੇਖਿਆ ਸੀ ਤੇਰੇ ਤੋਂ ਪਹਿਲਾਂ ਮਾਈਆਂ ਇੱਥੇ ਉਹ ਰੇਹੜੀਆਂ ਤੇ ਕੱਖ ਲੈਣ ਆਈਆਂ ਨੇ, ਉਹ ਵਿਚਾਰੀਆਂ ਇੱਥੇ ਬਹਿ ਕੇ ਗਈਆਂ।
ਫਿਰ ਤੈਨੂੰ ਮੈਂ ਉਹੀ ਕਹਿਣਾ, ਉਹ ਕੱਖ ਖੋਦਦੀਆਂ ਫਿਰਦੀਆਂ ਨੇ, ਤੂੰ ਨਿਗਾਹ ਮਾਰ ਕੇ ਦੇਖ ਲੈ, ਇੱਕ ਤਾਂ ਕਿੰਨੀ ਗਰਮੀ ਹੈ, ਪਾਣੀ ਉਹਨਾਂ ਕੋਲੇ ਵਿਚਾਰੇ ਕੋਲੇ ਆਪਦਾ ਹੋਊਗਾ, ਬੋਤਲਾਂ ਲਈ ਫਿਰਦੀਆਂ ਨੇ, ਬੈਠਣ ਨੂੰ ਕਿਤੇ ਜਗ੍ਹਾ ਨਹੀਂ।
ਹੂੰ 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 ਹੂੰ
ਜੇ ਕੋਈ ਦਰਖਤ ਦੇ ਸਾਹਮਣੇ ਆ ਕੇ ਬੈਠਣਗੀਆਂ, ਸੀਸ ਹੀ ਦੇਣਗੀਆਂ, ਅਗਲਾ ਸੌ ਕਹਿੰਦਾ ਬਾਈ ਯਾਰ ਚੰਗਾ ਵਧੀਆ ਕਿਸੇ ਨੇ ਲਾਏ ਨੇ।
ਹੂੰ ਹੂੰ
ਆਪਾਂ ਤਾਂ ਕਹਿਣਾ ਬਾਈ ਸਾਂਭ ਸੰਭਾਲ ਕਰੋ। ਹੁਣ ਪਾਣੀ ਦੀ ਆਪਾਂ ਨੂੰ ਕੋਈ ਐਡੀ ਸਮੱਸਿਆ ਨਹੀਂ, ਪਾਣੀ ਦਾ ਦੇਖੋ ਚੌਲਾਂ 'ਚ ਆਮ ਹੁੰਦਾ, ਜੇ ਕੋਈ ਦੋ ਬਾਲਟੀਆਂ ਆਪਾਂ ਪਾ ਲਾਂਗੇ ਕੋਈ ਥੱਕਦੇ ਵੀ ਨਹੀਂ ਹੈਗੇ ਇਹਦੇ ਨਾਲ, ਫਰਕ ਤਾਂ ਪੈਂਦਾ ਨਹੀਂ।
ਹੂੰ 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 ਸਹੀ ਗੱਲ ਆ। ਨਾਲ ਨਾਲ ਦੀ ਖਾਲ ਲੰਘਦਾ।
ਨਾਲ ਦੀ ਖਾਲ ਲੰਘਦੇ, ਖਾਲਾਂ ਦੇ ਨਾਲ ਲਵਾ ਦਿਓ ਬਾਈ।
ਹੂੰ
ਜ਼ਿਆਦਾ ਬਾਈ ਆਪਾਂ ਤਾਂ ਕਹਿੰਦੇ ਜੇ ਕਿਸੇ ਕਲੱਬ ਵਾਲੇ ਤੋਂ ਲਵਾਉਂਦੇ ਹੋ ਤਾਂ ਪਾਲੋ, ਨਹੀਂ ਲਵਾਓ ਨਾ।
ਹਾਂ।
ਆਪਾਂ ਅੱਗ ਵਾਲੇ ਨੂੰ ਵੀ ਸੁਨੇਹਾ ਦਿੰਦੇ ਹਾਂ ਵੀਰਾਂ ਨੂੰ, ਬਥੇਰੇ ਮੱਚੇ ਪਏ, ਰੋਜ਼ ਵੀਡੀਓ ਤਾਂ ਆਉਂਦੀ ਹੈ ਵੀ ਯਾਰ ਇੰਨੀ ਮਿਹਨਤ ਕਰੀ ਹੁੰਦੀ ਯਾਰ, ਟਰੈਕਟਰ ਨਾਲ ਗੇੜਾ ਦੇ ਦਿਓ ਇੱਕ।
ਹੂੰ ਹਾਂ, ਇੱਕ ਗੇੜੇ ਨਾਲ ਤੁਹਾਡਾ ਕੀ ਫਰਕ ਪੈਂਦਾ?
ਯਾਰ ਲੀਟਰ ਤੇਲ ਦਾ ਮੱਚਦਾ ਨਹੀਂ ਕਿੱਲੇ 'ਚ, ਇੱਕ ਗੇੜੇ ਨਾਲ ਧੁਰ ਦੀ ਧੁਰ, ਮੇਰੀ ਗਰੰਟੀ।
ਹੂੰ
ਇੰਨੇ ਦਾ ਦਰਖਤ ਵੀ ਨਹੀਂ ਹੁੰਦੇ।
ਹੂੰ ਹੂੰ ਹਾਂ।
ਹੁਣ ਇਹਦੇ ਆਹ ਸਾਈਡ ਤੇ ਆ, ਇੱਧਰ ਤਾਂ ਆਪਾਂ ਗੇੜਾ ਦੇਣ ਦੀ ਲੋੜ ਹੀ ਨਹੀਂ, ਜਾਂ ਮਾੜਾ ਪਿੱਛੇ ਹਟਾ ਲਓ ਯਾਰ।
ਹੂੰ ਤੂੰ ਐਂ ਦੇਖ ਵੀ ਆ ਕਿੰਨੀਆਂ ਟਾਹਲੀਆਂ, ਸ਼ਰੀਂਹ, ਕਿੰਨੇ ਬੂਟੇ ਆ ਦੇਖੋ, ਹੋਰ ਦਿਖਾਉਣੇ ਆਪਾਂ ਵੀ ਦੋਸਤੋ।
ਇਹ ਵੀ ਆਪਣੇ ਜਵਾਕਾਂ ਵਾਂਗੂ ਪਾਲਦੇ ਆਪਾਂ ਯਾਰ। ਬਾਕੀ ਹੋਰ ਵੀ ਗੱਲ ਆ ਸੰਦੀਪ, ਲੱਕੜ ਦਾ ਤੋੜਾ ਪਈ ਜਾਂਦਾ।
ਹੂੰ
ਹੁਣ ਜੇ ਕੋਈ ਦਰਖਤ ਲੱਗਿਆ ਆਪਾਂ ਸੰਗਾਂਗੇ ਇਹਨੂੰ, ਕੋਈ ਗਰੀਬ ਗੁਰਬਾ ਘਰੇ ਲਿਜਾ ਕੇ ਬਾਲਣ 'ਚ ਬਾਲ ਲੂ ਘਰੇ ਚੁੱਲ੍ਹੇ 'ਚ, ਮਾੜੀ ਗੱਲ ਕੀ ਇਹਦੀ?
ਹੂੰ ਹਾਂ, ਆਹ ਦੇਖੋ ਜਿਵੇਂ ਹੁਣ ਨਾਲ ਤਾਂ ਦਰਖਤ ਵਧੀ ਜਾਊ, ਨਾਲੇ ਥੱਲੇ ਸੰਗਾਈ ਕਰੀ ਜਾਵੇਂ।
ਨਾਲ ਸਾਡੇ ਸੰਗ ਹੀ ਚੱਲੋ।
ਹਾਂ, ਸਹੀ ਗੱਲ ਆ ਨਾ।
ਕੋਈ ਗਰੀਬ ਗੁਰਬਾ ਵਿਚਾਰਾ ਲੈ ਜਾਂਦਾ ਬਾਲਣ, ਹੁਣ ਬਾਲਣ ਹੈ ਹੀ ਨਹੀਂ। ਸਿਲੰਡਰ ਦੇਖ ਲੈ ਭਾਵੇਂ 900 ਦਾ ਹੋਇਆ ਪਿਆ, ਕੌਣ ਭਰਾਊ ਇਹਦਾ?
ਹਾਂ।
ਡੱਕੇ ਡੱਕੇ ਨਾਲ ਵਿਚਾਰੀਆਂ ਬੁੜੀਆਂ ਜਿਵੇਂ ਕੱਖ ਕੰਡਾ ਲੈ ਕੇ ਜਾਂਦੀਆਂ ਨੇ, ਜਿਵੇਂ ਆਹ ਪਈਆਂ ਨੇ ਆਹ ਦੇ, ਜੇ ਕੋਈ ਬੈਠਣਾ ਇੱਥੇ ਘੰਟਾ ਬਹਿ ਜਾਣਗੀਆਂ, ਆਰਾਮ ਕਰ ਲੈਣਗੀਆਂ,
ਹੂੰ ਹੂੰ ਆਹ ਦੇਖ ਜਿਵੇਂ ਥੱਲੇ ਲੌਂਕੀ ਜਾਂਦੇ ਆ।
ਇਹ ਸੰਗ ਜਾਣਗੇ ਬਈ, ਇਹਨਾਂ ਦਾ ਕੋਈ ਖਾਸ ਗੱਲ ਨਹੀਂ ਹੈਗੀ।
ਹਾਂ ਹਾਂ। ਤੇ ਪ੍ਰਧਾਨ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਵਧੀਆ ਉਪਰਾਲਾ ਕੀਤਾ।
ਓਕੇ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਾਈ ਇਹ ਵੀਡੀਓ ਮੈਸੇਜ ਦੇ ਲਈ ਬਣਾਈ ਗਈ ਸੀ ਤਾਂ ਜੋ ਵੀ ਜਿਹੜੇ ਭਰਾ ਇਹ ਸੋਚ ਰੱਖਦੇ ਆ ਵੀ ਸਾਡੇ ਘਰਾਂ ਦੇ ਆਸੇ-ਪਾਸੇ ਜਾਂ ਸਾਡੇ ਖੇਤਾਂ ਦੇ ਆਸੇ-ਪਾਸੇ ਦਰਖਤ ਕਿਉਂ ਲਾਤੇ, ਵੀ ਇਹ ਸਾਨੂੰ ਡਿੱਕਾ ਲਾਉਣਗੇ, ਇਹਨਾਂ ਲਈ ਵੀਡੀਓ ਬਣਾਈ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਜੋ ਕਿਸੇ ਭਰਾ ਦੇ ਕੰਨ ਦੇ ਵਿੱਚ ਇਹ ਆਵਾਜ਼ ਪਵੇ ਤੇ ਉਹ ਦਰਖਤਾਂ ਨੂੰ ਨਫ਼ਰਤ ਨਾ ਕਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।